ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ। ਸਾਡੇ ਦਿਨੇ ਹੀ ਲੁੱਟ ਮਾਰ ਹੋਈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਿਨ ਦਿਹਾੜੇ ਰੇਲਵੇ ਰੋਡ ਤੇ ਪਿਸਤੌਲ ਦੀ ਨੋਕ ਤੇ ਕਾਪੇ ਨਾਲ ਜ਼ਖਮੀ ਕਰਕੇ ਮੈਡੀਕਲ ਸਟੋਰ ਤੋਂ 1.5 ਲੱਖ ਦੀ ਲੁੱਟ ਕੀਤੀ ਗਈ ਹੈ। ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉੱਥੇ ਹੀ ਦੁਕਾਨ ਤੇ ਲੱਗੇ ਮੁਲਾਜ਼ਮ ਦਾ ਕਹਿਣਾ ਹੈ ਕਿ ਅਸੀਂ ਦੁਕਾਨ ਤੇ ਤਿੰਨ ਜਣੇ ਸੀ, ਦੋ ਨੌਜਵਾਨ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਆ ਕੇ ਸਾਡੇ ਤੋਂ ਦਵਾਈ ਮੰਗੀ, ਅਸੀਂ ਦਵਾਈ ਦੇ ਦਿੱਤੀ ਤਾਂ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਕਿਹਾ ਕਿ ਦਵਾਈ ਮਹਿੰਗੀ ਹੈ, ਪਰ ਸਾਡੇ ਬਾਬੂ ਨੇ ਕਿਹਾ ਕਿ ਇਹ ਦਵਾਈ ਮਹਿੰਗੀ ਨਹੀਂ, ਤਾਂ ਉਸ ਤੋਂ ਬਾਅਦ ਉਹਨਾਂ ਨੇ ਪਿਸਤੌਲ ਕੱਢ ਲਿਆ ਤੇ ਕਾਪਾ ਮਾਰ ਕੇ ਮੇਰੇ ਬਾਬੂ ਨੂੰ ਜ਼ਖਮੀ ਕਰ ਦਿੱਤਾ ਤੇ ਤਕਰੀਬਨ 1.5 ਲੱਖ ਦੀ ਲੁੱਟ ਕਰ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਅਸੀਂ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਹਾਂ, ਸੀਸੀਟੀਵੀ ਹੱਥ ਨਹੀਂ ਲੱਗਿਆ।
ਮੈਂ ਉੱਥੇ ਕੰਮ ਕਰਦਾ ਜੀ ਆਪਣੇ ਮੈਡੀਕਲ ਹਾਲ ਤੇ, ਤੇ ਸਾਡੇ ਦਿਨੇ ਹੀ ਲੁੱਟ ਮਾਰ ਹੋਈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਕਿੰਨੇ ਜਣੇ ਸੀ ਕੀ?
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ।
ਕੋਈ ਪਛਾਣ ਆਂਦੀ ਸੀ ਉਹਨਾਂ ਦੀ?
ਹਾਂ, ਨਹੀਂ, ਮੂੰਹ ਬੰਨੇ ਸੀ, ਐਨਕਾਂ ਲੱਗੀਆਂ ਹੋਈਆਂ ਸੀ।
ਅੱਛਾ, ਕੀ ਹਥਿਆਰ ਨਾਲ ਮਾਰਿਆ, ਕਾਹਦੇ ਨਾਲ ਮਾਰਿਆ ਜਿਹੜੀ?
ਕਾਪੇ ਨਾਲ ਵੱਢਿਆ ਗਿਆ ਜੀ, ਪਿਸਟਲ ਨਾਲ ਡਰਾਇਆ ਗਿਆ ਜੀ ਉਹਨੂੰ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਸੀਸੀਟੀਵੀ ਹੈਗੀ ਜੀ।
ਕੀ ਮੰਗ ਕਰਦੇ ਹੋ ਹੁਣ?
ਸਾਨੂੰ ਇਨਸਾਫ ਦਿੱਤਾ ਹੈ।
ਦੁਕਾਨ ਤੇ ਕੀ ਲੈਣ ਆਏ ਸੀ?
ਦਵਾਈ ਲੈਣ ਆਏ ਸੀ ਜੀ।
ਅੱਛਾ, ਫਿਰ?
ਫਿਰ ਉਹਨੇ ਦਵਾਈ ਕਹਿੰਦੇ ਦਵਾਈ ਬਾਊ ਨੂੰ ਮਹਿੰਗੀ ਦਿੱਤੀ। ਬਾਊ ਕਹਿੰਦਾ ਇੱਕ ਪਹਿਲਾਂ 10 ਡੱਬੀਆਂ ਮੰਗੀਆਂ ਜੀ ਉਹਨਾਂ ਨੇ। ਫਿਰ ਦਵਾਈ ਕਹਿੰਦੇ ਕਹਿੰਦੇ ਜੀ ਉਹ ਕਹਿੰਦੇ ਉਹਨਾਂ ਨੇ ਪਿਸਟਲ ਕੱਢ ਲਿਆ, ਨਾਲੇ ਪਿਸਟਲ ਬਾਊ ਦੇ ਇੱਥੇ ਰੱਖਤਾ ਜੀ, ਨਾਲੇ ਕਾਪੇ ਨਾਲ ਹੱਥ ਵੱਢਤਾ ਤੇ।
ਘਟਨਾ ਹੋਈ ਹੈ?
ਅਸੀਂ ਮੌਕੇ ਤੇ ਪਹੁੰਚ ਗਏ ਹਾਂ ਤੇ ਹੁਣ ਵੇਖਦੇ ਹਾਂ ਕਿ ਤਫਤੀਸ਼ ਕਰਦੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਆਈ ਹੈ?
ਤੇ ਹਜੇ ਤੱਕ ਕੋਈ ਨਹੀਂ ਆਈ ਜੀ, ਅਸੀਂ ਚੈੱਕ ਕਰਦੇ ਬਸ।
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ। ਸਾਡੇ ਦਿਨੇ ਹੀ ਲੁੱਟ ਮਾਰ ਹੋਈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਿਨ ਦਿਹਾੜੇ ਰੇਲਵੇ ਰੋਡ ਤੇ ਪਿਸਤੌਲ ਦੀ ਨੋਕ ਤੇ ਕਾਪੇ ਨਾਲ ਜ਼ਖਮੀ ਕਰਕੇ ਮੈਡੀਕਲ ਸਟੋਰ ਤੋਂ 1.5 ਲੱਖ ਦੀ ਲੁੱਟ ਕੀਤੀ ਗਈ ਹੈ। ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉੱਥੇ ਹੀ ਦੁਕਾਨ ਤੇ ਲੱਗੇ ਮੁਲਾਜ਼ਮ ਦਾ ਕਹਿਣਾ ਹੈ ਕਿ ਅਸੀਂ ਦੁਕਾਨ ਤੇ ਤਿੰਨ ਜਣੇ ਸੀ, ਦੋ ਨੌਜਵਾਨ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਆ ਕੇ ਸਾਡੇ ਤੋਂ ਦਵਾਈ ਮੰਗੀ, ਅਸੀਂ ਦਵਾਈ ਦੇ ਦਿੱਤੀ ਤਾਂ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਕਿਹਾ ਕਿ ਦਵਾਈ ਮਹਿੰਗੀ ਹੈ, ਪਰ ਸਾਡੇ ਬਾਬੂ ਨੇ ਕਿਹਾ ਕਿ ਇਹ ਦਵਾਈ ਮਹਿੰਗੀ ਨਹੀਂ, ਤਾਂ ਉਸ ਤੋਂ ਬਾਅਦ ਉਹਨਾਂ ਨੇ ਪਿਸਤੌਲ ਕੱਢ ਲਿਆ ਤੇ ਕਾਪਾ ਮਾਰ ਕੇ ਮੇਰੇ ਬਾਬੂ ਨੂੰ ਜ਼ਖਮੀ ਕਰ ਦਿੱਤਾ ਤੇ ਤਕਰੀਬਨ 1.5 ਲੱਖ ਦੀ ਲੁੱਟ ਕਰ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਅਸੀਂ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਹਾਂ, ਸੀਸੀਟੀਵੀ ਹੱਥ ਨਹੀਂ ਲੱਗਿਆ।
ਮੈਂ ਉੱਥੇ ਕੰਮ ਕਰਦਾ ਜੀ ਆਪਣੇ ਮੈਡੀਕਲ ਹਾਲ ਤੇ, ਤੇ ਸਾਡੇ ਦਿਨੇ ਹੀ ਲੁੱਟ ਮਾਰ ਹੋਈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਕਿੰਨੇ ਜਣੇ ਸੀ ਕੀ?
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ।
ਕੋਈ ਪਛਾਣ ਆਂਦੀ ਸੀ ਉਹਨਾਂ ਦੀ?
ਹਾਂ, ਨਹੀਂ, ਮੂੰਹ ਬੰਨੇ ਸੀ, ਐਨਕਾਂ ਲੱਗੀਆਂ ਹੋਈਆਂ ਸੀ।
ਅੱਛਾ, ਕੀ ਹਥਿਆਰ ਨਾਲ ਮਾਰਿਆ, ਕਾਹਦੇ ਨਾਲ ਮਾਰਿਆ ਜਿਹੜੀ?
ਕਾਪੇ ਨਾਲ ਵੱਢਿਆ ਗਿਆ ਜੀ, ਪਿਸਟਲ ਨਾਲ ਡਰਾਇਆ ਗਿਆ ਜੀ ਉਹਨੂੰ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਸੀਸੀਟੀਵੀ ਹੈਗੀ ਜੀ।
ਕੀ ਮੰਗ ਕਰਦੇ ਹੋ ਹੁਣ?
ਸਾਨੂੰ ਇਨਸਾਫ ਦਿੱਤਾ ਹੈ।
ਦੁਕਾਨ ਤੇ ਕੀ ਲੈਣ ਆਏ ਸੀ ਉਹ?
ਦਵਾਈ ਲੈਣ ਆਏ ਸੀ ਜੀ।
ਅੱਛਾ, ਫਿਰ?
ਫਿਰ ਉਹਨੇ ਦਵਾਈ ਕਹਿੰਦੇ ਦਵਾਈ ਬਾਊ ਨੂੰ ਮਹਿੰਗੀ ਦਿੱਤੀ। ਬਾਊ ਕਹਿੰਦਾ ਇੱਕ ਪਹਿਲਾਂ 10 ਡੱਬੀਆਂ ਮੰਗੀਆਂ ਜੀ ਉਹਨਾਂ ਨੇ, ਫਿਰ ਦਵਾਈ ਕਹਿੰਦੇ ਕਹਿੰਦੇ ਜੀ ਉਹ ਕਹਿੰਦੇ ਉਹਨਾਂ ਨੇ ਪਿਸਟਲ ਕੱਢ ਲਿਆ, ਨਾਲੇ ਪਿਸਟਲ ਬਾਊ ਦੇ ਇੱਥੇ ਰੱਖਤਾ ਜੀ, ਨਾਲੇ ਕਾਪੇ ਨਾਲ ਹੱਥ ਵੱਢਤਾ ਤੇ।
ਘਟਨਾ ਹੋਈ ਹੈ।
ਅਸੀਂ ਮੌਕੇ ਤੇ ਪਹੁੰਚ ਗਏ ਹਾਂ ਤੇ ਹੁਣ ਵੇਖਦੇ ਹਾਂ ਅੱਗੇ ਤਫਤੀਸ਼ ਕਰਦੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਆਈ ਹੈ?
ਨਹੀਂ, ਹਜੇ ਤੱਕ ਕੋਈ ਨਹੀਂ ਬਾਈ ਜੀ, ਅਸੀਂ ਚੈੱਕ ਕਰਦੇ ਬਸ।
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ। ਸਾਡੇ ਦਿਨੇ ਹੀ ਲੁੱਟ ਮਾਰ ਹੋਈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਿਨ ਦਿਹਾੜੇ ਰੇਲਵੇ ਰੋਡ ਤੇ ਪਿਸਤੌਲ ਦੀ ਨੋਕ ਤੇ ਕਾਪੇ ਨਾਲ ਜ਼ਖਮੀ ਕਰਕੇ ਮੈਡੀਕਲ ਸਟੋਰ ਤੋਂ 1.5 ਲੱਖ ਦੀ ਲੁੱਟ ਕੀਤੀ ਗਈ ਹੈ। ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉੱਥੇ ਹੀ ਦੁਕਾਨ ਤੇ ਲੱਗੇ ਮੁਲਾਜ਼ਮ ਦਾ ਕਹਿਣਾ ਹੈ ਕਿ ਅਸੀਂ ਦੁਕਾਨ ਤੇ ਤਿੰਨ ਜਣੇ ਸੀ, ਦੋ ਨੌਜਵਾਨ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਆ ਕੇ ਸਾਡੇ ਤੋਂ ਦਵਾਈ ਮੰਗੀ, ਅਸੀਂ ਦਵਾਈ ਦੇ ਦਿੱਤੀ ਤਾਂ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਕਿਹਾ ਕਿ ਦਵਾਈ ਮਹਿੰਗੀ ਹੈ, ਪਰ ਸਾਡੇ ਬਾਬੂ ਨੇ ਕਿਹਾ ਕਿ ਇਹ ਦਵਾਈ ਮਹਿੰਗੀ ਨਹੀਂ, ਤਾਂ ਉਸ ਤੋਂ ਬਾਅਦ ਉਹਨਾਂ ਨੇ ਪਿਸਤੌਲ ਕੱਢ ਲਿਆ ਤੇ ਕਾਪਾ ਮਾਰ ਕੇ ਮੇਰੇ ਬਾਬੂ ਨੂੰ ਜ਼ਖਮੀ ਕਰ ਦਿੱਤਾ ਤੇ ਤਕਰੀਬਨ 1.5 ਲੱਖ ਦੀ ਲੁੱਟ ਕਰ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਅਸੀਂ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਹਾਂ, ਸੀਸੀਟੀਵੀ ਹੱਥ ਨਹੀਂ ਲੱਗਿਆ।
ਮੈਂ ਉੱਥੇ ਕੰਮ ਕਰਦਾ ਜੀ ਆਪਣੇ ਮੈਡੀਕਲ ਹਾਲ ਤੇ, ਤੇ ਸਾਡੇ ਦਿਨੇ ਹੀ ਲੁੱਟ ਮਾਰ ਹੋਈ ਹੈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਕਿੰਨੇ ਜਣੇ ਸੀ ਕੀ?
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ।
ਕੋਈ ਪਛਾਣ ਆਂਦੀ ਸੀ ਉਹਨਾਂ ਦੀ?
ਹਾਂ, ਨਹੀਂ, ਮੂੰਹ ਬੰਨੇ ਸੀ, ਐਨਕਾਂ ਲੱਗੀਆਂ ਹੋਈਆਂ ਸੀ।
ਅੱਛਾ, ਕੀ ਹਥਿਆਰ ਨਾਲ ਮਾਰਿਆ, ਕਾਹਦੇ ਨਾਲ ਮਾਰਿਆ ਜਿਹੜੀ?
ਕਾਪੇ ਨਾਲ ਵੱਢਿਆ ਗਿਆ ਜੀ, ਪਿਸਟਲ ਨਾਲ ਡਰਾਇਆ ਗਿਆ ਜੀ ਉਹਨੂੰ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਸੀਸੀਟੀਵੀ ਹੈਗੀ ਜੀ।
ਕੀ ਮੰਗ ਕਰਦੇ ਹੋ ਹੁਣ?
ਸਾਨੂੰ ਇਨਸਾਫ ਦਿੱਤਾ ਹੈ।
ਦੁਕਾਨ ਤੇ ਕੀ ਲੈਣ ਆਏ ਸੀ ਉਹ?
ਦਵਾਈ ਲੈਣ ਆਏ ਸੀ ਜੀ।
ਅੱਛਾ, ਫਿਰ?
ਫਿਰ ਉਹਨੇ ਦਵਾਈ ਕਹਿੰਦੇ ਦਵਾਈ ਬਾਊ ਨੂੰ ਮਹਿੰਗੀ ਦਿੱਤੀ। ਬਾਊ ਕਹਿੰਦਾ ਇੱਕ ਪਹਿਲਾਂ 10 ਡੱਬੀਆਂ ਮੰਗੀਆਂ ਜੀ ਉਹਨਾਂ ਨੇ, ਫਿਰ ਦਵਾਈ ਕਹਿੰਦੇ ਕਹਿੰਦੇ ਜੀ ਉਹ ਕਹਿੰਦੇ ਉਹਨਾਂ ਨੇ ਪਿਸਟਲ ਕੱਢ ਲਿਆ, ਨਾਲੇ ਪਿਸਟਲ ਬਾਊ ਦੇ ਇੱਥੇ ਰੱਖਤਾ ਜੀ, ਨਾਲੇ ਕਾਪੇ ਨਾਲ ਹੱਥ ਵੱਢਤਾ ਤੇ।
ਘਟਨਾ ਹੋਈ ਹੈ।
ਅਸੀਂ ਮੌਕੇ ਤੇ ਪਹੁੰਚ ਗਏ ਹਾਂ ਤੇ ਹੁਣ ਵੇਖਦੇ ਹਾਂ ਅੱਗੇ ਤਫਤੀਸ਼ ਕਰਦੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਆਈ ਹੈ?
ਨਹੀਂ, ਹਜੇ ਤੱਕ ਕੋਈ ਨਹੀਂ ਬਾਈ ਜੀ, ਅਸੀਂ ਚੈੱਕ ਕਰਦੇ ਬਸ।